ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਬੜੀ ਖੁਸ਼ੀ ਹੁੰਦੀ ਆ ਕਿ ਤੁਸੀਂ ਦਰਬਾਰ ਸਾਹਿਬ ਦੇ ਨੇੜੇ ਜਿਹੜੇ ਯਾਤਰੂ ਆਉਂਦੇ ਆ, ਉਹਨਾਂ ਨੂੰ ਤੁਸੀਂ ਉਹਨਾਂ ਦੀ ਮੰਜ਼ਿਲ ਤੇ ਪਹੁੰਚਾਉਂਦੇ ਹੋ, ਉਹਨਾਂ ਨੂੰ ਕਿਸੇ ਵੀ ਜਗ੍ਹਾ ਲੈ ਕੇ ਜਾਂਦੇ ਜਾਂ ਉਹਨਾਂ ਨੂੰ ਦਰਸ਼ਨ ਕਰਾਉਂਦੇ ਹੋ। ਕਿੰਨੀ ਉਹਨਾਂ ਦੇ ਮਨਾਂ ਵਿੱਚ ਇੱਕ ਸ਼ਰਧਾ ਹੁੰਦੀ ਆ ਕਿ ਅਸੀਂ ਦੂਰੋਂ ਆਏ ਆ, ਅਸੀਂ ਦੂਰੋਂ ਆ ਕੇ ਦੇ ਦਰਸ਼ਨ ਕਰਨੇ ਆ, ਇੱਥੇ ਇਤਿਹਾਸਕ ਥਾਵਾਂ ਬੜੀਆਂ, ਤੇ ਉਹ ਤੁਹਾਡਾ ਤੁਹਾਡੇ ਸਹਾਰੇ ਤੋਂ ਬਗੈਰ ਨਹੀਂ ਜਾ ਸਕਦੇ। ਉਹ ਸਾਡਾ ਜਿਸ ਤਰ੍ਹਾਂ ਕਿ ਯੂਨੀਫਾਰਮ ਪਾਈ ਆ, ਯੂਨੀਫਾਰਮ ਦੇ ਵਿੱਚ ਲੱਗਦਾ ਸੀ ਵੀ ਸ਼ਾਇਦ ਇਹ ਕਿਸੇ ਸਰਕਾਰੀ ਡਿਪਾਰਟਮੈਂਟ ਦੇ ਨੁਮਾਇੰਦੇ ਨੇ, ਕਿਸੇ ਸਰਕਾਰੀ ਡਿਪਾਰਟਮੈਂਟ 'ਚ ਜੌਬ ਕਰਦੇ ਨੇ। ਪਰ ਇੱਕ ਦੱਸਣਾ ਚਾਹੁੰਦੇ ਆ ਉਹਨਾਂ ਲੋਕਾਂ ਨੂੰ ਜਿਹੜੇ ਲੋਕ ਵੇਖ ਰਹੇ ਨੇ ਕਿ ਵੀਰ ਇੱਕ ਇਹੋ ਜਿਹਾ ਸ਼ਹਿਰ ਦੇ ਵਿੱਚ ਕਿੰਨਾ ਉਪਰਾਲਾ ਕੀਤਾ, ਜਿਹੜੇ ਸ਼ਹੀਦਾਂ ਸਾਹਿਬ ਜਾਂ ਦਰਬਾਰ ਸਾਹਿਬ ਦੇ ਕੋਲ ਆਟੋ ਡਰਾਈਵਰ ਨੇ ਜਾਂ ਬੈਟਰੀਆਂ ਵਾਲੇ ਨੇ, ਉਹਨਾਂ ਨੇ ਇੱਕ ਨਵਾਂ ਮੁਹਿੰਮ, ਇੱਕ ਨਵਾਂ ਹੁਲਾਰਾ ਲੋਕਾਂ ਨੂੰ ਦਿੱਤਾ ਕਿ ਜਿਹੜੇ ਲਾਗੇ ਲਾਗੇ ਆਟੋ ਸਟੈਂਡ ਨੇ, ਉਹਨਾਂ ਨੇ ਯੂਨੀਫਾਰਮ ਪਾ ਕੇ, ਵਰਦੀ ਪਾ ਕੇ, ਆਇਡੈਂਟੀ ਕਾਰਡ ਪਾ ਕੇ ਇਹ ਇੱਕ ਇਹ ਸੰਦੇਸ਼ ਦਿੱਤਾ, ਇਹ ਮੈਸੇਜ ਦਿੱਤਾ ਕਿ ਆਟੋ ਵਾਲੇ ਸਾਰੇ ਹੀ ਇੱਕੋ ਜਿਹੇ ਨਹੀਂ ਹੁੰਦੇ। ਇਹਨਾਂ ਨਾਲ ਬਹੁਤ ਸਾਰੇ ਲੋਕਾਂ ਨੂੰ ਮੈਸੇਜ ਆਏਗਾ, ਆਪਣੇ ਅੰਮ੍ਰਿਤਸਰ ਵਾਸੀਆਂ ਨੂੰ ਤਾਂ ਜਾਏਗਾ ਜਾਏਗਾ, ਨਾਲ ਜਿਹੜੇ ਪੰਜਾਬ ਦੇ ਹੋਰ ਸ਼ਹਿਰ ਜਾਂ ਹੋਰ ਸਟੇਟਾਂ ਦੇ ਜਿੰਨੇ ਵੀ ਆਟੋ ਡਰਾਈਵਰ ਹੋਣਗੇ, ਉਹਨਾਂ ਤੱਕ ਵੀ ਮੈਸੇਜ ਆਏਗਾ। ਜਿਸ ਤਰ੍ਹਾਂ ਚੰਡੀਗੜ੍ਹ ਹੋ ਗਿਆ, ਦਿੱਲੀ ਹੋ ਗਿਆ, ਬੰਬੇ ਹੋ ਗਿਆ, ਸਾਰੇ ਜਿਹੜੇ ਉਹ ਡਰਾਈਵਰ ਨੇ ਉਹ ਯੂਨੀਫਾਰਮ ਪਾਉਂਦੇ ਆ। ਤੇ ਇੱਕ ਯੂਨੀਫਾਰਮ ਦੇ ਵਿੱਚ ਬੰਦਾ ਲੱਗਦਾ ਅਨੁਸ਼ਾਸਨ ਦਾ, ਅਨੁਸ਼ਾਸਨ ਜਿਹੜਾ ਹੁੰਦਾ ਵਾ ਡਿਸਿਪਲਨ, ਡਿਸਿਪਲਨ ਰਹਿ ਕੇ ਵਿੱਚ ਵਿੱਚ ਰਹਿ ਕੇ ਕੋਈ ਵੀ ਬੰਦਾ ਲੋੜ ਤੋਂ ਵੱਧ ਪੈਸੇ ਨਹੀਂ ਮੰਗੇਗਾ, ਧੱਕਾ ਨਹੀਂ ਕਰੇਗਾ, ਕਿਸੇ ਸਵਾਰੀ ਦਾ ਸਮਾਨ ਰਹਿ ਜਾਏਗਾ ਉਹਨੂੰ ਆਵਾਜ਼ ਮਾਰ ਕੇ ਦੇਵੇਗਾ, ਜਾਂ ਉਹ ਥਾਣੇ ਵਿੱਚ ਜਾਂ ਉਹ ਐਸੀ ਜਗ੍ਹਾ ਤੇ ਜਮ੍ਹਾਂ ਕਰਾਏਗਾ ਕਿ ਉਹ ਆਪਣੀ ਇੱਕ ਇਮਾਨਦਾਰੀ ਦਾ ਸਬੂਤ ਦੇ ਸਕਦਾ। ਸੋ ਬਹੁਤ ਵਧੀਆ ਉਪਰਾਲਾ ਜਿਹੜਾ ਤੁਹਾਡੇ ਆ ਆਟੋ ਡਰਾਈਵਰਾਂ ਨੇ ਕੀਤਾ ਵਾ। ਇਹਨਾਂ ਨਾਲ ਅਸੀਂ ਦੂਜੇ ਡਰਾਈਵਰਾਂ ਨੂੰ, ਆਟੋ ਵਾਲਿਆਂ ਨੂੰ ਬੇਨਤੀ ਕਰਦੇ ਹਾਂ, ਇੱਕ ਤੁਹਾਡੇ ਅੱਗੇ ਵੀ ਇਹ ਬੇਨਤੀ ਕਰਦੇ ਹਾਂ ਕਿ ਜਿਹੜੇ ਆਟੋ ਡਰਾਈਵਰ ਸੜਕ ਦੇ ਉੱਤੇ ਚੱਲਦੇ ਆ, ਸੜਕ ਦੇ ਉੱਤੇ ਹਮੇਸ਼ਾ ਹੀ ਆਪਾਂ ਜਿਹੜਾ ਖੱਬਾ ਪਾਸਾ ਵਾ ਪੰਜਾਹ ਪਰਸੈਂਟ ਉੱਥੇ ਚੱਲਣਾ ਵਾ, ਸੱਜਾ ਪਾਸਾ ਛੱਡ ਜਾਣਾ। ਸੱਜਾ ਪਾਸਾ ਆਪਾਂ ਛੱਡ ਕੇ ਚੱਲਣਾ ਵਾ, ਖੱਬੇ ਪਾਸੇ ਚੱਲਣਾ। ਜੇ ਖੱਬੇ ਪਾਸੇ ਚੱਲਾਂਗੇ, ਜਿਹੜੇ ਪਿੱਛੋਂ ਆਉਣ ਵਾਲੇ ਤੇਜ਼ ਵਹੀਕਲ ਨੇ, ਜਿਸ ਤਰ੍ਹਾਂ ਬੱਸਾਂ, ਕਾਰਾਂ, ਸਕੂਟਰ, ਗੱਡੀਆਂ, ਉਹਨਾਂ ਨੂੰ ਇੱਕ ਤੇ ਹੌਰਨ ਨਹੀਂ ਮਾਰਨਾ ਪਏਗਾ, ਇੱਕ ਉਹਨਾਂ ਨੂੰ ਰਸਤਾ ਲੈਣ ਲੱਗਿਆ ਕੋਈ ਪ੍ਰੋਬਲਮ ਨਹੀਂ ਆਏਗੀ, ਤੇ ਇੱਕ ਜਾਮ ਨਹੀਂ ਲੱਗੂਗਾ। ਇੱਕ ਇਹ ਜਿਹੜੀ ਹੋੜ ਹੈ ਨਾ ਇੱਕ ਦੂਜੇ ਤੋਂ ਅੱਗੇ ਲੈਣ ਦੀ, ਸਵਾਰੀ ਲੈਣ ਦੀ, ਇੱਕ ਦੂਜੇ ਤੋਂ ਅੱਗੇ ਓਵਰਟੇਕ ਕਰਨ ਦੀ, ਇਹ ਗਲਤ ਆ। ਜੇ ਤੁਸੀਂ ਇੱਕ ਅਨੁਸ਼ਾਸਨ ਵਿੱਚ ਰਹਿੰਦੇ ਹੋ ਤੇ ਮੇਰਾ ਖਿਆਲ ਆ ਤੁਸੀਂ ਚੰਗੀ ਇਮਾਨਦਾਰੀ ਦਾ ਸਬੂਤ ਦਿਓਗੇ ਕਿ ਤੁਸੀਂ ਕਿਸੇ ਨੂੰ ਇੱਕ ਅਨੁਸ਼ਾਸਨ ਭੰਗ ਨਾ ਕਰਨ ਦਿਓ, ਇੱਕ ਆਪ ਭੰਗ ਨਾ ਕਰੋ। ਇਹਦੇ ਨਾਲ ਰਸਤੇ ਵਿੱਚ ਕੋਈ ਸਵਾਰੀ ਆ, ਉਹਨੂੰ ਸੱਜੇ ਪਾਸਿਓਂ ਨਹੀਂ ਬਿਠਾਉਣਾ, ਉਹਨੂੰ ਖੱਬੇ ਪਾਸਿਓਂ ਬਿਠਾਓ ਤੇ ਖੱਬੇ ਪਾਸੇ ਉਤਾਰੋ। ਇਹ ਜਿਹੜੇ ਬੱਚੇ ਆ, ਬੱਚਿਆਂ ਨੂੰ ਲੈ ਕੇ ਜਾਂਦੇ ਆ ਸਕੂਲਾਂ ਵਿੱਚ, ਬੱਚਿਆਂ ਨੂੰ ਛੱਡਦੇ ਆ, ਉਹ ਬੱਚੇ ਨੂੰ ਜਿਹੜਾ ਉਹਦੇ ਘਰ ਵਾਲੇ ਪਾਸੇ ਛੱਡਿਆ ਜਾਵੇ, ਜਿੱਥੇ ਉਹਦਾ ਘਰ ਆ, ਬੱਚੇ ਦਾ ਘਰ ਦਾ ਗੇਟ ਆ, ਉਸ ਗੇਟ ਵਾਲੇ ਪਾਸੇ ਹੀ ਬੱਚੇ ਨੂੰ ਉਤਾਰਿਆ ਜਾਵੇ, ਨਾ ਕਿ ਰੋਂਗ ਸਾਈਡ ਬੱਚੇ ਨੂੰ ਉਤਾਰਿਆ ਜਾਵੇ। ਬਹੁਤ ਸਾਰੇ ਐਕਸੀਡੈਂਟ ਇਸ ਤਰ੍ਹਾਂ ਦੇ ਹੋਏ ਨੇ ਕਿ ਜਿਹੜਾ ਬੱਚਾ ਵਾ ਸੱਜੇ ਪਾਸੇ ਉਤਰਦਿਆਂ ਉਤਰ ਨਿਕਲਦਿਆਂ ਉਹ ਘਰ ਵਾਲੇ ਪਾਸੇ ਜਾਣ ਦੀ ਕੋਸ਼ਿਸ਼ ਕਰਦਾ, ਪਿੱਛੋਂ ਕੋਈ ਵਹੀਕਲ ਆ ਕੇ ਟਕਰਾ ਜਾਂਦਾ। ਇਹ ਐਕਸੀਡੈਂਟ ਬਹੁਤ ਸਾਰੇ ਹੋਏ ਨੇ। ਤੁਸੀਂ ਇੱਕ ਜ਼ਿੰਮੇਵਾਰ ਨਾਗਰਿਕ ਹੋ, ਇਹਨਾਂ ਨਾਲ ਤੁਸੀਂ ਹੋਰ ਲੋਕਾਂ ਤੱਕ ਵੀ ਇਹ ਮੈਸੇਜ ਪਹੁੰਚਾਓ ਕਿ ਅਸੀਂ ਇੱਕ ਚੰਗਾ ਸਬੂਤ ਦੇਣਾ। ਸ਼ਹਿਰ ਵਿੱਚ ਜੇ ਤੁਸੀਂ ਗੁਰੂ ਘਰ ਦੇ ਨੇੜੇ ਰਹਿੰਦੇ ਹੋ ਤੇ ਤੁਹਾਡੇ ਉੱਤੇ ਰਾਮਦਾਸ ਜੀ ਦੀ ਬੜੀ ਕਿਰਪਾ ਵਾ ਕਿ ਜਿਹੜੇ ਤੁਹਾਨੂੰ ਜੇ ਉਹ ਰੋਜੀ ਰੋਟੀ ਕਹਿੰਦੇ ਜਿਹੜੀ ਟਹਿਣੀ ਨਵਾ ਕੇ ਖਵਾਉਂਦਾ, ਕਿਸੇ ਨੂੰ ਭੁੱਖਾ ਨਹੀਂ ਰਹਿਣ ਦਿੰਦਾ। ਤੇ ਫਿਰ ਉਸ ਉਹਦੇ ਤੇ ਭਰੋਸਾ ਰੱਖੋ, ਉਹਦੇ ਤੇ ਯਕੀਨ ਰੱਖੋ, ਜੋ ਵੀ ਤੁਹਾਨੂੰ ਦੇਵੇਗਾ ਚੰਗਾ ਦੇਵੇਗਾ। ਸਬਰ ਸੰਤੋਖ ਦਾ ਜਿਹੜਾ ਕੀਤਾ ਉਹ ਵਧੀਆ ਵਾ। ਸਪੀਡ ਵਿੱਚ ਨਾ ਚੱਲੋ। ਇੱਕ ਸਵਾਰੀ ਬਿਠਾਉਣ ਲੱਗਿਆ ਜ਼ਰੂਰ ਸਮਾਨ ਦਾ ਚੇਤਾ ਕਰਾ ਦਿਓ। ਜੇ ਸੱਜੇ ਪਾਸੇ ਸੱਜੇ ਪਾਸੇ ਬੈਠੀ ਆ ਤੇ ਖੱਬੇ ਪਾਸੇ ਪਰਸ ਕਰਾ ਦਿਓ। ਇਹਦੇ ਨਾਲ ਹੋਰ ਲੋਕ ਵੀ ਜਿਹੜੇ ਜਿੱਦਾਂ ਦੇ ਸਮਾਨ ਗੁੰਮ ਹੋ ਜਾਂਦਾ, ਉਹਨਾਂ ਨੂੰ ਵੀ ਇਹ ਤਕਲੀਫ ਆਉਂਦੀ ਆ। ਜਿਸ ਤਰ੍ਹਾਂ ਵਾਹਗਾ ਬਾਰਡਰ ਕੋਈ ਸਵਾਰੀ ਲੈ ਕੇ ਜਾਂਦਾ, ਉਸ ਦੌਰਾਨ ਤੁਸੀਂ ਸਪੀਡ ਜਿਹੜੀ ਆ ਉਹ ਲਿਮਿਟ ਵਿੱਚ ਰੱਖ ਕੇ ਚਲਾਓ। ਬਹੁਤ ਬਹੁਤ ਧੰਨਵਾਦ ਤੇ ਤੁਸੀਂ ਇਹਨਾਂ ਚੀਜ਼ਾਂ ਨੂੰ ਹੋਰ ਆਪਣੇ ਭੈਣ ਭਰਾਵਾਂ ਤੱਕ ਵੀ ਸ਼ੇਅਰ ਕਰਨਾ। Thank you.